ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਬਣਾਵਾਂਗੇ ਜੀ ਆਪਾਂ ਮੱਕੀ ਦੀ ਰੋਟੀ। ਮੱਕੀ ਦੀ ਰੋਟੀ ਤਕਰੀਬਨ ਸਭ ਨੂੰ ਬਣਾਉਣੀ ਆਉਂਦੀ ਹੈ, ਜਿਹੜੇ ਬੱਚਿਆਂ ਨੂੰ ਨਹੀਂ ਬਣਾਉਣੀ ਆਉਂਦੀ ਹੈਗੀ, ਕਈ ਭੈਣਾਂ ਨੂੰ ਵੀ ਨਹੀਂ ਬਣਾਉਣੀ ਆਉਂਦੀ, ਆਪਾਂ ਉਹਦੇ ਲਈ ਤੁਹਾਨੂੰ ਸੌਖਾ ਤਰੀਕਾ ਬਹੁਤ ਹੀ ਵਧੀਆ ਦੱਸਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਵੀਡੀਓ ਨੂੰ ਬਿਲਕੁਲ ਸਲਿੱਪ ਨਹੀਂ ਕਰਨਾ। ਤੇ ਆਪਾਂ ਨੇ ਜੀ ਇੱਕ ਕੌਲੀ ਲਈ ਆ ਮੱਕੀ ਦੇ ਆਟੇ ਦੀ, ਤੇ ਮੈਂ ਆਹ ਲਿਆ ਜੀ ਗਰਮ ਪਾਣੀ, ਪੂਰਾ ਗਰਮ ਪਾਣੀ ਲਿਆ। ਆਪਾਂ ਇੱਕ ਕੌਲੀ ਗਰਮ ਪਾਣੀ ਦੀ ਲੈ ਲਈ ਤੇ ਆਪਾਂ ਨੇ ਇੱਕ ਕੌਲੀ ਲਈ ਆ ਆਟੇ ਦੀ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਾਂਗੇ। ਜੇ ਤੁਸੀਂ ਸਾਡੇ ਚੈਨਲ ਨੂੰ ਪਲੀਜ਼ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਜੀ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਿੰਦੇ ਹਾਂ ਪਾਣੀ ਦੇ ਵਿੱਚ। ਪਾਣੀ ਦੇ ਵਿੱਚ ਮਿਕਸ ਕਰਕੇ ਉਸ ਤੋਂ ਬਾਅਦ 'ਚ ਤੁਸੀਂ ਦੇਖ ਸਕਦੇ ਹੋ ਆਪਾਂ ਕੀ ਕਰਾਂਗੇ। ਚਲਦੀ ਚਲਦੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਸੋਹਣਾ ਜਿਹਾ ਕਰ ਦਿਆ ਕਰੋ। ਮੱਕੀ ਦੀ ਰੋਟੀ ਜੀ ਹਰ ਕੋਈ ਬਣਾ ਸਕਦਾ ਆ, ਤੇ ਜਿਹਨੂੰ ਨਹੀਂ ਵੀ ਬਣਾਉਣੀ ਆਉਂਦੀ। ਤੇ ਆਪਾਂ ਨੇ ਜੀ ਹੁਣ ਚੰਗੀ ਤਰ੍ਹਾਂ ਨਾਲ ਆਟੇ ਨੂੰ ਪਾਣੀ ਦੇ ਵਿੱਚ ਐਨ ਚੰਗੀ ਤਰ੍ਹਾਂ ਨਾਲ ਮਿਕਸ ਕਰਤਾ। ਤੁਹਾਡੀ ਰੋਟੀ ਵੀ ਬਿਲਕੁਲ ਟੁੱਟੂਗੀ ਨਹੀਂ, ਐਨ ਵਧੀਆ ਪੂਰੀ ਸਾਫਤੀ ਬਣੂਗੀ। ਨਹੀਂ ਤਾਂ ਕਈ ਵਾਰੀ ਰੋਟੀ ਨੂੰ ਤੇੜ ਆ ਜਾਂਦੀ ਹੈ ਨਾ ਮੱਕੀ ਦੇ ਆਟੇ ਦੀ ਜਦੋਂ ਆਪਾਂ ਰੋਟੀ ਬਣਾਉਂਦੇ ਆ। ਤੇ ਮੈਂ ਤੁਹਾਨੂੰ ਬਹੁਤ ਹੀ ਸਿੰਪਲ ਤੇ ਸੌਖਾ ਤਰੀਕਾ ਦੱਸ ਰਹੀ ਹਾਂ। ਤੇ ਹੁਣ ਆਪਾਂ ਜੀ ਇਹਨੂੰ ਨਾ 5 ਮਿੰਟ ਵਾਸਤੇ ਢੱਕ ਕੇ ਰੱਖ ਦਿੰਨੇ ਆ। ਆਪਾਂ ਨੇ ਜੀ ਜ਼ਿਆਦਾ ਟਾਈਮ ਨਹੀਂ ਰੱਖਣਾ, 5 ਮਿੰਟ ਵਾਸਤੇ ਇਹਨੂੰ ਢੱਕ ਦਿੰਨੇ ਆ। 5 ਮਿੰਟ ਬਾਅਦ ਤੁਹਾਨੂੰ ਦੱਸਦੇ ਹਾਂ ਆਪਾਂ ਫਿਰ ਇਹ ਕਿਵੇਂ ਰੋਟੀ ਬਣਾ ਕੇ ਤੁਹਾਨੂੰ ਦਿਖਾਵਾਂਗੇ। ਹਾਂਜੀ, 4 ਚਮਚੇ ਪਾਵਾਂਗੇ ਕਣਕ ਦੇ ਆਟੇ ਦੇ। ਸਿਰਫ ਆਪਾਂ ਨੇ 4 ਚਮਚੇ ਕਣਕ ਦੇ ਆਟੇ ਦੇ ਪਾਉਣੇ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਜੀ ਮਿਕਸ ਕਰ ਲਾਂਗੇ। ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਨਾਲ ਤੇ ਫਿਰ ਆਪਾਂ ਇਹਨੂੰ ਰੋਟੀ ਬਣਾ ਕੇ ਤੁਹਾਨੂੰ ਦਿਖਾਉਂਦੇ ਆ। ਤੇ ਐਨ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰਨਾ ਆ, ਆਟੇ ਨੂੰ ਚੰਗੀ ਤਰ੍ਹਾਂ ਨਾਲ ਮਲਣਾ ਆ ਪਹਿਲਾਂ ਆਪਾਂ ਨੇ, ਤਾਂ ਹੀ ਆਪਣੀ ਰੋਟੀ ਵਧੀਆ ਬਣੂਗੀ। ਆਹ ਦੇਖੋ ਜੀ, ਆਪਣਾ ਪੂਰਾ ਆਟਾ ਮੁਲਾਇਮ ਹੋ ਗਿਆ। ਤੇ ਹੁਣ ਆਪਾਂ ਜੀ ਇਹਦੀ ਰੋਟੀ ਬਣਾ ਕੇ ਦਿਖਾਉਂਦੇ ਆ। ਤੇ ਇਹਨੂੰ ਨਾ ਜੀ ਪਹਿਲਾਂ ਮਸਲਣਾ ਚੰਗੀ ਤਰ੍ਹਾਂ ਨਾਲ ਹੱਥਾਂ ਦੇ ਨਾਲ, ਤੇ ਫੇਰ ਹੀ ਆਪਣੀ ਰੋਟੀ ਵਧੀਆ ਬਣੂਗੀ। ਜੀ ਰੋਟੀ ਬਣਾਉਂਦੇ ਆ।
ਆਪਾਂ ਗੈਸ ਨੂੰ ਕਰ ਦਿੰਦੇ ਹਾਂ ਜੀ ਔਨ। ਪਹਿਲਾਂ ਇਸ ਤਰ੍ਹਾਂ ਇਹਦੀ ਨਾ ਲੋਈਆ ਲੈ ਕੇ ਨਾ ਗੰਨੀ ਬਣਾ ਲੈਣੀ ਆ ਇਸ ਤਰ੍ਹਾਂ, ਤੇ ਫਿਰ ਆਪਾਂ ਥੋੜਾ ਜਿਹਾ ਲਵਾਂਗੇ ਜੀ ਆਟਾ, ਇਸ ਤਰ੍ਹਾਂ ਆਟਾ। ਦੇਖੋ ਜੀ, ਆਪਣੇ ਬਿਲਕੁਲ ਆਸਾਨ ਤਰੀਕੇ ਨਾਲ ਰੋਟੀ ਬਣ ਕੇ ਗੋਲ ਹੋ ਗਈ ਹੈ ਨਾ। ਤੇ ਹੁਣ ਆਪਾਂ ਜੀ ਇਹ ਰੋਟੀਆਂ ਨੂੰ ਵੀ ਇਸੇ ਤਰ੍ਹਾਂ ਵੇਲ ਕੇ ਰੱਖ ਲੈਂਦੇ ਆ। ਦੇਖੋ ਜੀ, ਪੂਰੇ ਫੁੱਲ ਕੇ ਰੋਟੀ ਆਪਣੀ ਤਿਆਰ ਹੋ ਗਈ। ਦੇਖੋ ਜੀ, ਰੋਟੀ ਆਪਣੀਆਂ ਪੂਰੀਆਂ ਫੁੱਲ ਫੁੱਲ ਕੇ ਲੈ ਰਹੀਆਂ ਨੇ ਤੇ ਬਹੁਤ ਹੀ ਆਸਾਨ ਤਰੀਕਾ ਤੁਹਾਨੂੰ ਮੈਂ ਦੱਸਿਆ ਵਾ। ਤੁਸੀਂ ਕੋਈ ਵੀ ਇਸ ਤਰ੍ਹਾਂ ਰੋਟੀ ਮੱਕੀ ਦੀ ਬਣਾ ਸਕਦੇ ਹੋ, ਜੇ ਆਪਾਂ ਨੂੰ ਕਿਸੇ ਨੂੰ ਵੀ ਨਹੀਂ ਬਣਾਉਣੀ ਆਉਂਦੀ ਹੈਗੀ। ਕਈ ਵਾਰੀ ਬੱਚੇ ਵਿਦੇਸ਼ਾਂ ਵਿੱਚ ਬੈਠੇ ਹੁੰਦੇ ਆ, ਉਹਨਾਂ ਤੋਂ ਨਹੀਂ ਬਣਦੀ ਹੈਗੀ। ਜੀ ਤਾਂ ਸਭ ਦਾ ਕਰਦਾ ਖਾਣ ਨੂੰ, ਪਰ ਉਹ ਵੀ ਬੱਚੇ ਵੀ ਇਸ ਤਰ੍ਹਾਂ ਆਸਾਨ ਤਰੀਕੇ ਨਾਲ ਬਣਾ ਕੇ ਖਾ ਸਕਦੇ ਨੇ। ਜੀ ਜਦੋਂ ਆਟੇ ਨੂੰ ਪਾਣੀ ਵਿੱਚ ਪਾ ਕੇ ਰੱਖਣਾ, ਉਹਨੂੰ ਥੋੜਾ ਜਿਹਾ ਨਾ 5-10 ਮਿੰਟ ਵਾਸਤੇ ਆਪਣੇ ਰੈਸਟ ਦੇਣੀ ਆ ਆਟੇ ਨੂੰ, ਤੇ ਫੇਰ ਹੀ ਰੋਟੀ ਆਪਣੀ ਨਰਮ ਬਣੂਗੀ। ਦੇਖੋ ਜੀ, ਰੋਟੀ ਆਪਣੀ ਦੇਖੋ ਕਿੰਨੀ ਨਰਮ ਬਣੀ ਆ, ਬਿਲਕੁਲ ਕੂਲੀ ਰੋਟੀ ਬਣੀ ਆਪਣੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਆਪਾਂ ਨੇ ਸਭ ਤੋਂ ਸੌਖਾ ਤਰੀਕਾ ਦੱਸਿਆ। ਆਪਾਂ ਤਾਂ ਜੀ ਹੱਥ ਨਾਲ ਵੀ ਬਣਾ ਸਕਦੇ ਹਾਂ, ਜਿਨ੍ਹਾਂ ਨੂੰ ਨਹੀਂ ਆਉਂਦੀ ਹੈਗੀ ਬਣਾਉਣੀ ਉਹ ਇਸ ਤਰੀਕੇ ਨਾਲ ਬਣਾ ਸਕਦੇ ਨੇ।
ਦੇਖੋ ਜੀ, ਆਪਣੀਆਂ ਸਾਰੀਆਂ ਰੋਟੀਆਂ ਇਸ ਤਰ੍ਹਾਂ ਫੁੱਲ ਫੁੱਲ ਕੇ ਲਹਿ ਰਹੀਆਂ ਨੇ, ਬਹੁਤ ਹੀ ਵਧੀਆ ਬਣੀਆਂ ਨੇ। ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ।
ਵੀਡੀਓ ਨੂੰ ਜੀ ਐਂਡ ਤੱਕ ਦੇਖਿਆ ਕਰੋ, ਪੂਰਾ ਵਾਚ ਟਾਈਮ ਕਰਿਆ ਕਰੋ ਵੀਡੀਓ ਨੂੰ। ਤੇ ਆਪਾਂ ਜੀ ਇਸੇ ਤਰ੍ਹਾਂ ਦੇ ਬਹੁਤ ਵਧੀਆ ਵਧੀਆ ਆਈਡੀਆ ਤੁਹਾਨੂੰ ਦੱਸਦੇ ਹਾਂ ਤੇ ਬਹੁਤ ਵਧੀਆ ਵੀਡੀਓ ਲੈ ਕੇ ਆਉਂਦੇ ਤੁਹਾਡੇ ਲਈ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਹੋ ਜਿਹੀ ਸਾਡੀ ਵੀਡੀਓ ਲੱਗੀ।
ਆਪਣੀਆਂ ਜੀ ਮੱਕੀ ਦੀਆਂ ਰੋਟੀਆਂ ਬਣ ਕੇ ਬਿਲਕੁਲ ਤਿਆਰ ਹੋ ਗਈਆਂ। ਦੇਖੋ ਜੀ, ਜਿਹੜੀ ਆਪਾਂ ਦੂਜੀ ਮੱਕੀ ਦੀ ਰੋਟੀ ਪਕਾਉਂਦੇ ਹੁੰਦੇ ਆ, ਕਈ ਵਾਰੀ ਉਹਦੇ ਦੇਖੋ ਆਪਾਂ ਪਕਾਉਂਦੇ ਸਾਰੀ ਉਹ ਕਈ ਵਾਰੀ ਟੁੱਟ ਜਾਂਦੀ ਹੈ, ਹਨਾ। ਦੇਖੋ, ਇਹਨੂੰ ਤੁਸੀਂ ਦੇਖ ਸਕਦੇ ਹੋ ਕਿੰਨੀ ਕੂਲੀ ਆਪਣੀਆਂ ਰੋਟੀਆਂ ਬਣੀਆਂ ਨੇ। ਤੁਸੀਂ ਜਿਵੇਂ ਮਰਜ਼ੀ ਇਹਨੂੰ ਰੱਖ ਸਕਦੇ ਹੋ। ਤੇ ਕਈ ਵਾਰੀ ਹੈ ਨਾ ਬੱਚਿਆਂ ਤੋਂ ਨਹੀਂ ਵੀ ਬਣਦੀਆਂ ਹੈਗੀਆਂ, ਇਸ ਤਰ੍ਹਾਂ ਬੱਚੇ ਬਣਾ ਕੇ ਖਾ ਸਕਦੇ ਨੇ। ਕਈ ਵਾਰੀ ਵਿਦੇਸ਼ਾਂ ਵਿੱਚ ਬੱਚੇ ਬੈਠੇ ਹੁੰਦੇ ਆ, ਉਹਨਾਂ ਨੂੰ ਰੋਟੀ ਨਹੀਂ ਬਣਾਉਣੀ ਆਉਂਦੀ ਵਿਚਾਰਿਆਂ ਨੂੰ, ਤੇ ਉਹ ਇਸ ਤਰ੍ਹਾਂ ਬਣਾ ਸਕਦੇ ਨੇ। ਜਿਹੜੀਆਂ ਭੈਣਾਂ ਨੂੰ ਵੀ ਕਈ ਵਾਰੀ ਨਹੀਂ ਬਣਾਉਣੀ ਆਉਂਦੀ ਹੈਗੀ, ਇਸ ਤਰ੍ਹਾਂ ਤੁਸੀਂ ਬਹੁਤ ਸੌਖੇ ਤਰੀਕੇ ਨਾਲ ਬਣਾ ਸਕਦੇ ਹੋ। ਆਪਾਂ ਨੇ ਸਿਰਫ 4 ਚਮਚੇ ਹੀ ਕਣਕ ਦੇ ਆਟੇ ਦੇ ਪਾਏ ਸੀਗੇ। ਆਪਣੀਆਂ ਰੋਟੀਆਂ ਦੇਖੋ ਜੀ, ਇੱਕ ਕੌਲੀ ਆਪਾਂ ਨੇ ਆਟੇ ਦੀ ਲਈ ਸੀਗੀ, ਵਿੱਚ 4 ਚਮਚੇ ਪਾਏ ਸੀ ਆਪਾਂ ਕਣਕ ਦੇ ਆਟੇ ਦੇ। ਆਪਣੀਆਂ 5-6 ਰੋਟੀਆਂ ਬਣ ਕੇ ਬਿਲਕੁਲ ਤਿਆਰ ਹੋ ਗਈਆਂ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਮੱਕੀ ਦੀ ਰੋਟੀ ਹੋ ਗਈ, ਨਾਲ ਸਰਸੋਂ ਦਾ ਸਾਗ ਹੋ ਗਿਆ।